Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਰਹਿਣ ਵਾਲਾ ਹੈ ਤੁਹਾਡਾ ਜੋ ਕਿ ਬਾਈ ਮੰਥਲੀ ਐਗਜ਼ਾਮ ਹੋਣ ਜਾ ਰਹੇ ਹੈਗੇ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਜੋ ਕਿ ਕਲਾਸ 6th ਦਾ 20 ਮਾਰਕਸ ਦਾ ਜੋ ਕਿ ਪੇਪਰ ਹੈਗਾ ਸਮਾਜਿਕ ਵਿਗਿਆਨ ਦਾ, ਯਾਨੀ ਕਿ SST ਦਾ, ਉਸ ਨੂੰ ਆਪਾਂ ਡਿਸਕਸ ਕਰਾਂਗੇ। ਇਸ ਵਿੱਚ ਤੁਹਾਡੇ ਜੋ ਕਿ ਅਪ੍ਰੈਲ ਮਈ ਦਾ ਜੋ ਸਿਲੇਬਸ ਵੀ ਇਨਕਲੂਡ ਹੋਵੇਗਾ। ਆਪਾਂ ਅੱਜ ਨੂੰ ਇਸ ਨੂੰ ਸੋਲਵ ਕਰਾਂਗੇ। ਤਾਂ ਇਹਦੇ ਵਿੱਚੋਂ ਹੀ ਤੁਹਾਡਾ ਜੋ ਕਿ ਜੁਲਾਈ ਦਾ ਜੋ 20 ਮਾਰਕਸ ਦਾ ਬਾਈ ਮੰਥਲੀ ਐਗਜ਼ਾਮ ਹੋਣ ਜਾ ਰਹੇ ਹੈਗੇ, ਉਸ ਦੇ ਨਾਲ ਰਿਲੇਟਡ ਜੋ ਕਿ ਸਿਲੇਬਸ ਤੁਹਾਨੂੰ ਦੇਖਣ ਨੂੰ ਮਿਲੇਗਾ। ਇਸ ਲਈ ਅੱਜ ਆਪਾਂ ਇਸ ਟੈਸਟ ਜੋ ਪੇਪਰ ਹੈਗਾ, ਇਸ ਨੂੰ ਆਪਾਂ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਤੁਹਾਡਾ ਸਮਾਜਿਕ ਵਿਗਿਆਨ ਦਾ ਬਾਈ ਮੰਥਲੀ ਐਗਜ਼ਾਮ ਆਗਾ 20 ਮਾਰਕਸ ਦਾ। ਤਾਂ ਸਭ ਤੋਂ ਪਹਿਲਾਂ ਆਪਣਾ ਜੋ ਕਿ ਸਬਜੈਕਟ ਹੈਗਾ ਭੂਗੋਲ, ਇਹਦੇ ਵਿੱਚ 6 ਅੰਕ ਦੇ ਜੋ ਕਿ 6 ਮਾਰਕਸ ਦੇ ਤੁਹਾਡੇ MCQ ਹੋਣਗੇ, ਬਹੁ ਵਿਕਲਪੀ ਪ੍ਰਸ਼ਨ। ਤਾਂ ਇਸ ਦੇ ਨਾਲ ਹੀ ਆਪਾਂ ਇਸ ਨੂੰ ਸੋਲਵ ਕਰਾਂਗੇ। ਸ਼ੁਰੂ ਕਰਦੇ ਆਪਣੀ ਵੀਡੀਓ, ਜਿਵੇਂ ਕਿ ਹੈ ਪਹਿਲੇ ਨੰਬਰ ਤੇ, ਸੂਰਜੀ ਪਰਿਵਾਰ ਦੇ ਕਿੰਨੇ ਗ੍ਰਹਿ ਹਨ? ਹਾਂਜੀ, ਸੂਰਜੀ ਪਰਿਵਾਰ ਦੇ ਗ੍ਰਹਿ ਪੁੱਛਿਆ ਗਿਆ ਹੈ, ਕਿੰਨੇ ਹੈਗੇ? ਹਾਂਜੀ, ਤਾਂ ਆਪਣੇ ਆਪਸ਼ਨ ਨੇਗੇ, option number 1 7, option number 9, option number 3 8, option number 4 5। ਹਾਂਜੀ, ਤਾਂ ਸੂਰਜੀ ਪਰਿਵਾਰ ਦੇ 8 ਗ੍ਰਹਿ ਨੇ ਆਪਣੇ। ਠੀਕ ਹੈ ਜੀ। ਨੈਕਸਟ ਹੈਗਾ, ਚੰਨ ਦੀ ਧਰਤੀ ਤੋਂ ਦੂਰੀ ਕਿੰਨੀ ਹੈ? ਤਾਂ ਆਪਸ਼ਨ ਨੇ ਆਪਣੇ, option number 1 4878 kilometre, option number 2 12,103 kilometre, option number 3 384,400 kilometre, number 4 380 kilometre. ਹਾਂਜੀ, ਤਾਂ ਆਪਣਾ ਇਸ ਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਨੰਬਰ 3, 384,400 ਕਿਲੋਮੀਟਰ। ਠੀਕ ਹੈ ਜੀ, ਚੰਨ ਦੀ ਧਰਤੀ ਤੋਂ ਇੰਨੀ ਦੂਰੀ ਹੈ। ਨੈਕਸਟ ਹੈਗਾ ਨੰਬਰ 3 ਤੇ, ਸਾਡੀ ਧਰਤੀ ਚਪਟਾ ਗੋਲਾ ਹੈ ਜਿਸ ਨੂੰ ਡੈਸ਼ ਆਖਿਆ ਜਾਂਦਾ ਹੈ। ਤਾਂ ਸਾਡੀ ਧਰਤੀ ਹੈਗੀ ਇੱਕ ਗੋਲੇ ਦੀ ਤਰ੍ਹਾਂ ਗੀ, ਉਸ ਦੀ ਜੋ ਸ਼ੇਪ ਹੈਗੀ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈਗਾ?
ਹਾਂਜੀ, ਤਾਂ ਆਪਣੇ ਕੋਲੇ ਕਰੈਕਟ ਆਨਸਰ ਆ ਜਾਊਗਾ ਧਰਤ ਗੋਲਾ, ਆਪਸ਼ਨ ਨੰਬਰ 4। ਠੀਕ ਹੈ ਜੀ, ਇਸ ਦੇ ਨਾਲ ਹੀ ਨੈਕਸਟ ਚੱਲਦੇ ਹਾਂ। ਹਾਂਜੀ, ਨੈਕਸਟ ਹੈ ਤੁਹਾਡੇ ਜੋ ਕਿ 50 ਤੋਂ 60 ਸ਼ਬਦਾਂ ਵਾਲੇ ਪ੍ਰਸ਼ਨ ਨੇ, 3 ਅੰਕਾਂ ਵਾਲੇ ਹੋਣਗੇ। ਦੋ ਪ੍ਰਸ਼ਨ ਦਿੱਤੇ ਹੋਏ ਹਨ ਆਪਾਂ ਨੂੰ ਇਹਦੇ ਵਿੱਚ, ਤੇ ਇਹਦੇ ਵਿੱਚ ਆਪਾਂ ਇੱਕ ਕਰਨਾ ਹੋਊਗਾ, ਲੇਕਿਨ ਆਪਾਂ ਦੋਨੇ ਡਿਸਕਸ ਕਰਾਂਗੇ। ਪ੍ਰਕਾਸ਼ ਸਾਲ ਕਿਸ ਨੂੰ ਆਖਦੇ ਹਨ ਤੇ ਬ੍ਰਹਿਮੰਡ ਤੋਂ ਕੀ ਭਾਵ ਹੈ? ਠੀਕ ਹੈ ਜੀ, ਤਾਂ ਪਹਿਲਾਂ ਆਪਾਂ ਜੋ ਕਿ ਬ੍ਰਹਿਮੰਡ ਵਾਲਾ ਕੁਐਸਚਨ ਅਟੈਂਪਟ ਕਰ ਲੈਂਦੇ ਹੈਗੇ। ਹਾਂਜੀ, ਬ੍ਰਹਿਮੰਡ ਤੋਂ ਕੀ ਭਾਵ ਹੈ? ਤਾਂ ਪਹਿਲਾਂ ਆਪਾਂ ਇਸ ਨੂੰ ਦੇਖ ਲੈਂਦੇ ਹੈਗੇ। ਆਕਾਸ਼ ਵਿੱਚ ਮੌਜੂਦ ਸਾਰੇ ਤਾਰਿਆਂ, ਗ੍ਰਹਿਆਂ, ਉਪਗ੍ਰਹਿਾਂ, ਧੂੜ ਕਣਾਂ ਅਤੇ ਗੈਸਾਂ ਦੇ ਸਮੂਹ ਨੂੰ ਬ੍ਰਹਿਮੰਡ ਆਖਦੇ ਹਨ। ਹਾਂਜੀ, ਆਕਾਸ਼ ਵਿੱਚ ਮੌਜੂਦ ਜੋ ਵੀ ਤਾਰੇ ਹਨ, ਗ੍ਰਹਿ ਨੇ, ਉਪਗ੍ਰਹਿ ਨੇ ਜਾਂ ਧੂੜ ਕਣ ਨੇ ਕੋਈ ਵੀ, ਜਾਂ ਗੈਸਾਂ ਨੇ ਕਿਸੇ ਵੀ ਤਰ੍ਹਾਂ ਦੀਆਂ, ਜੋ ਉਹਨਾਂ ਦਾ ਸਮੂਹ ਬਣਦਾ ਗਾ, ਉਸ ਨੂੰ ਬ੍ਰਹਿਮੰਡ ਕਿਹਾ ਜਾਂਦਾ ਹੈ। ਠੀਕ ਹੈ ਜੀ, ਤਾਂ ਇਹ ਸੀ ਆਪਣਾ ਬ੍ਰਹਿਮੰਡ ਵਾਲਾ ਕੁਐਸਚਨ। ਨੈਕਸਟ ਆਪਾਂ ਜੋ ਕਿ ਪ੍ਰਕਾਸ਼ ਸਾਲ ਵਾਲਾ ਕੁਐਸਚਨ ਆ, ਉਸ ਨੂੰ ਵੀ ਡਿਸਕਸ ਕਰਾਂਗੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ, ਪ੍ਰਕਾਸ਼ ਸਾਲ LY ਦੁਆਰਾ ਦਰਸਾਇਆ ਗਿਆ ਲੰਬਾਈ ਦੀ ਇੱਕ ਮਾਪ ਇਕਾਈ ਹੈ, ਲਗਭਗ 95 ਟ੍ਰਿਲੀਅਨ 9.5 ਟ੍ਰਿਲੀਅਨ ਕਿਲੋਮੀਟਰ ਹੈ। ਇੰਟਰਨੈਸ਼ਨਲ ਐਸਟ੍ਰੋਨੋਮਿਕਲ ਯੂਨੀਅਨ ਦੇ ਅਨੁਸਾਰ ਇੱਕ ਪ੍ਰਕਾਸ਼ ਸਾਲ ਉਹ ਦੂਰੀ ਹੈ ਜੋ ਪ੍ਰਕਾਸ਼ ਆਪਣੇ ਖਲਾਅ ਵਿੱਚ ਇੱਕ ਸਾਲ ਵਿੱਚ ਤੈਅ ਕਰਦਾ ਹੈ। ਇਹ ਇਕਾਈ ਮੁੱਖ ਤੌਰ 'ਤੇ ਲੰਬੀ ਦੂਰੀ ਨੂੰ ਮਾਪਣ ਲਈ ਵਰਤੀ ਜਾਂਦੀ ਹੈ, ਜਿਵੇਂ ਕਿ ਦੋ ਤਾਰਿਆਂ ਜਾਂ ਹੋਰ ਆਕਾਸ਼ੀ ਵਸਤੂਆਂ ਜਿਵੇਂ ਕਿ ਗਲੈਕਸੀਆਂ ਵਿਚਕਾਰ ਦੂਰੀ ਨੂੰ ਮਾਪਣ ਲਈ ਜੋ ਕਿ ਪ੍ਰਕਾਸ਼ ਸਾਲ ਦੀ ਵਰਤੋਂ ਕੀਤੀ ਜਾਂਦੀ ਹੈਗੀ। ਹਾਂਜੀ, ਨੈਕਸਟ ਇਹਦੀ ਜੋ ਡਾਇਗਰਾਮ ਆ, ਉਹ ਵੀ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ। ਤਾਂ ਇਹ ਇਹਦਾ ਜੋ ਕਿ ਲੰਬਾਈ ਮਾਪਣ ਲਈ ਜਾਂ ਦੂਰੀ ਮਾਪਣ ਲਈ ਇੱਕ ਸਟਰਕਚਰ ਦਿਖਾਈ ਦੇ ਰਿਹਾ ਹੈਗਾ ਤੁਹਾਨੂੰ। ਠੀਕ ਹੈ ਜੀ, ਪ੍ਰਕਾਸ਼ ਸਾਲ ਦੇ ਅੰਦਰ ਸਥਿਤ ਤਾਰਿਆਂ ਦਾ ਚਿੱਤਰ। ਠੀਕ ਹੈ ਜੀ, ਇਹਦੇ ਅੰਦਰ ਜੋ ਕਿ ਬਹੁਤ ਸਾਰੇ ਤਾਰੇ ਹੈਗੇ, ਉਹਨਾਂ ਦੀ ਇੱਕ ਡਾਇਗਰਾਮ ਹੈਗੀ। ਤਾਂ ਇਸ ਦੇ ਨਾਲ ਹੀ ਚੱਲਦੇ ਨੈਕਸਟ। ਅੱਗੇ ਤੁਹਾਡੇ ਜੋ ਕਿ ਹਿਸਟਰੀ ਨਾਲ ਰਿਲੇਟਡ ਕੁਝ ਕੁਐਸਚਨ ਨੇਗੇ, ਇਹ 9 ਅੰਕ ਵਾਲੇ ਹੋਣਗੇ। ਤਾਂ ਦੇਖਦੇ ਆਂਗੇ, ਸਾਰੇ ਪ੍ਰਸ਼ਨ ਹੱਲ ਕਰੋ, ਹਰੇਕ ਪ੍ਰਸ਼ਨ ਵਿੱਚ ਇੱਕ ਅੰਕ ਹੋਵੇਗਾ। ਹਾਂਜੀ, ਤੁਸੀਂ ਇਹ ਸਾਰੇ ਜੋ ਕਿ ਪ੍ਰਸ਼ਨ ਅਟੈਂਪਟ ਕਰਨੇ ਆਗੇ, ਤਾਂ ਇਹਦੇ ਵਿੱਚੋਂ ਤੁਹਾਨੂੰ ਇੱਕ ਪ੍ਰਸ਼ਨ ਦਾ ਇੱਕ ਮਾਰਕਸ ਦਿੱਤਾ ਜਾਵੇਗਾ। ਤਾਂ ਇਹ ਤੁਹਾਡੇ ਜੋ ਕਿ ਬਹੁ ਵਿਕਲਪੀ ਪ੍ਰਸ਼ਨ ਨੇ, ਜਿਵੇਂ ਕਿ ਨੰਬਰ 1 ਤੇ ਹੈ, ਇਤਿਹਾਸ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਨੰਬਰ 1 ਤੇ ਮੰਨੂ, ਨੰਬਰ 2 ਤੇ ਆਰੀਆ ਭੱਟ, ਨੰਬਰ 3 ਤੇ ਹੈਰੋਡੋਟਸ, ਨੰਬਰ 4 ਤੇ ਕਾਲੀਦਾਸ।
ਹਾਂਜੀ, ਤਾਂ ਇਤਿਹਾਸ ਦਾ ਪਿਤਾਮਾ ਜੋ ਕਿ ਹੈਰੋਡੋਟਸ ਨੂੰ ਕਿਹਾ ਜਾਂਦਾ ਏ। ਹੈਰੋਡੋਟਸ ਆ ਜੋ ਹਿਸਟਰੀ ਦਾ ਪਿਤਾ ਗਾ, ਫਾਦਰ ਆਫ ਹਿਸਟਰੀ ਹੈਗਾ। ਠੀਕ ਹੈ ਜੀ। ਨੈਕਸਟ ਹੈਗਾ ਨੰਬਰ 2 ਤੇ, ਜਿਹੜੇ ਵਿਅਕਤੀ ਇਤਿਹਾਸ ਲਿਖਦੇ ਹਨ ਉਹਨਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਹਾਂਜੀ, ਨੰਬਰ 1 ਤੇ ਇਤਿਹਾਸਕਾਰ, ਨੰਬਰ 2 ਤੇ ਕਹਾਣੀਕਾਰ, ਨੰਬਰ 3 ਤੇ ਸੰਗੀਤਕਾਰ, ਨੰਬਰ 4 ਤੇ ਨਾਵਲਕਾਰ। ਹਾਂਜੀ, ਤਾਂ ਜੋ ਵਿਅਕਤੀ ਇਤਿਹਾਸ ਲਿਖਦੇ ਹਨ ਤਾਂ ਉਹਨਾਂ ਨੂੰ ਇਤਿਹਾਸਕਾਰ ਕਿਹਾ ਜਾਂਦਾ ਏ। ਜੋ ਕਹਾਣੀ ਲਿਖਦੇ ਆ ਉਹਨਾਂ ਨੂੰ ਕਹਾਣੀਕਾਰ, ਜੋ ਸੰਗੀਤ ਲਿਖਦੇ ਹੈਗੇ ਉਹਨਾਂ ਨੂੰ ਸੰਗੀਤਕਾਰ, ਤੋਂ ਜੋ ਨਾਵਲ ਲਿਖਦੇ ਹੈਗੇ ਉਹਨਾਂ ਨੂੰ ਨਾਵਲਕਾਰ ਕਿਹਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਹੈਗਾ ਨੰਬਰ 3 ਤੇ, ਅਰਥ ਸ਼ਾਸਤਰ ਨਾਂ ਦੀ ਪੁਸਤਕ ਕਿਸ ਦੁਆਰਾ ਲਿਖੀ ਗਈ ਹੈ? ਹਾਂਜੀ, ਤਾਂ ਅਰਥ ਸ਼ਾਸਤਰ ਨਾਮ ਦੀ ਪੁਸਤਕ ਪੁੱਛਿਆ ਗਿਆ, ਇਹ ਕਿਸ ਦੁਆਰਾ ਲਿਖੀ ਗਈ ਹੈਗੀ? ਨੰਬਰ 1 ਤੇ ਹੈਰੋਡੋਟਸ, ਨੰਬਰ 2 ਤੇ ਕੌਟਿਲਿਆ, ਨੰਬਰ 3 ਤੇ ਆਰੀਆਭੱਟ, ਨੰਬਰ 4 ਤੇ ਮੰਨੂ। ਹਾਂਜੀ, ਹੈਰੋਡੋਟਸ ਤਾਂ ਮੈਂ ਤੁਹਾਨੂੰ ਦੱਸ ਦਿੱਤਾ, ਫਾਦਰ ਆਫ ਹਿਸਟਰੀ ਹੈਗਾ। ਠੀਕ ਹੈ ਜੀ, ਇਤਿਹਾਸ ਦੇ ਪਿਤਾਮਾ ਗੇ। ਤੇ ਜੋ ਕਿ ਅਰਥ ਸ਼ਾਸਤਰ ਦੀ ਪੁਸਤਕ ਆ, ਬੁੱਕ ਹੈਗੀ, ਇਹ ਕੌਟਿਲਿਆ ਦੁਆਰਾ ਲਿਖੀ ਗਈ ਹੈਗੀ। ਤਾਂ ਆਪਸ਼ਨ ਨੰਬਰ 2 ਆਪਣਾ ਕਰੈਕਟ ਆਨਸਰ ਹੋ ਜਾਵੇਗਾ। ਠੀਕ ਹੈ ਜੀ, ਇਸ ਦੇ ਨਾਲ ਹੀ ਨੈਕਸਟ ਚੱਲਦੇ ਹਾਂ। ਹਾਂਜੀ, ਨੰਬਰ 4 ਤੇ ਹੈਗਾ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਪ੍ਰਸ਼ਨਾਂ ਦਾ ਉੱਤਰ 50 ਤੋਂ 60 ਸ਼ਬਦਾਂ ਵਿੱਚ ਦਿਓ। ਹਰ ਪ੍ਰਸ਼ਨ ਦੇ 3 ਅੰਕ ਹਨ। ਠੀਕ ਹੈ ਜੀ, ਜਿਹੜੇ ਤੁਹਾਨੂੰ ਤਿੰਨ ਪ੍ਰਸ਼ਨ ਨਜ਼ਰ ਆ ਰਹੇ ਹੈਗੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਦੋ ਪ੍ਰਸ਼ਨ ਕਰਨੇ ਆ ਜੋ ਤੁਹਾਨੂੰ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਆਉਂਦੇ ਹੋਣ। ਤਾਂ ਇਹ ਤੁਹਾਡੇ ਜੋ ਕਿ 50 ਤੋਂ 60 ਸ਼ਬਦਾਂ ਦੇ ਵਿੱਚ ਅਟੈਂਪਟ ਹੋਣਾ ਚਾਹੀਦਾ ਕੁਐਸਚਨ, ਤੇ ਤੁਹਾਨੂੰ ਇਹ 3 ਮਾਰਕਸ ਜੋ ਕਿ ਦਿੱਤੇ ਜਾਣਗੇ ਇਸ ਦੇ। ਤਾਂ ਨੰਬਰ 1 ਤੇ ਆ, ਪਹੀਏ ਦੀ ਖੋਜ ਨੇ ਆਦਿ ਮਾਨਵ ਦੀ ਕਿਸ ਤਰ੍ਹਾਂ ਸਹਾਇਤਾ ਕੀਤੀ ਹੈ? ਤਾਂ ਇਹ ਦੇਖ ਲੈਂਦੇ ਆਪਾਂ ਪਹਿਲਾ ਕੁਐਸਚਨ ਆਪਣਾ। ਹਾਂਜੀ, ਪਹੀਏ ਦੀ ਖੋਜ ਨੇ ਮਨੁੱਖ ਦੀ ਕਿਸ ਤਰ੍ਹਾਂ ਸਹਾਇਤਾ ਕੀਤੀ ਹੈ? ਤਾਂ ਉੱਤਰ ਹੈ ਇਸ ਦਾ, ਮਨੁੱਖ ਨੇ ਪਹੀਏ ਦੀ ਖੋਜ ਨਾਲ ਆਸਾਨੀ ਨਾਲ ਸਮਾਨ ਢੋਣਾ ਸਿੱਖ ਲਿਆ ਸੀ। ਮਨੁੱਖ ਨੇ ਪਹੀਏ ਦੀ ਸਹਾਇਤਾ ਨਾਲ ਮਿੱਟੀ ਦੇ ਬਰਤਨ ਬਣਾਉਣੇ ਵੀ ਸਿੱਖ ਲਏ ਸੀ। ਠੀਕ ਹੈ ਜੀ, ਤਾਂ ਜੋ ਕਿ ਪਹੀਏ ਦੀ ਖੋਜ ਨਾਲ ਮਨੁੱਖ ਨੂੰ ਸਮਾਨ ਢੋਣਾ, ਇੱਧਰ ਉੱਧਰ ਲਿਜਾਣ ਵਿੱਚ ਆਸਾਨੀ ਹੋ ਗਈ। ਤਾਂ ਉਸਨੇ ਜੋ ਕਿ ਮਿੱਟੀ ਦੇ ਜੋ ਭਾਂਡੇ ਸੀਗੇ ਉਹ ਤਿਆਰ ਕਰਨੇ ਸਿੱਖ ਲਏ ਸੀਗੇ ਪਹੀਏ ਦੀ ਸਹਾਇਤਾ ਦੇ ਨਾਲ। ਤਾਂ ਇਸ ਦੇ ਨਾਲ ਹੀ ਨੈਕਸਟ ਵਾਲਾ ਕੁਐਸਚਨ ਦੇਖ ਲੈਂਦੇ ਹੈਗੇ। ਨੈਕਸਟ ਹੈਗਾ ਜੀ ਨੰਬਰ 2 ਤੇ, ਪੂਰਵ ਇਤਿਹਾਸ ਅਤੇ ਇਤਿਹਾਸ ਤੋਂ ਕੀ ਭਾਵ ਹੈ? ਤਾਂ ਇਹ ਵੀ ਦੇਖ ਲੈਂਦੇ ਆਪਾਂ। ਹਾਂਜੀ, ਪੂਰਵ ਇਤਿਹਾਸ ਅਤੇ ਇਤਿਹਾਸ ਤੋਂ ਕੀ ਭਾਵ ਹੈ? ਪੂਰਵ ਇਤਿਹਾਸ ਦੇਖ ਲਓ ਪਹਿਲਾਂ।
ਜਿਸ ਕਾਲ ਦਾ ਸਾਡੇ ਕੋਲ ਕੋਈ ਲਿਖਤੀ ਵੇਰਵਾ ਨਹੀਂ ਹੈ, ਉਸ ਨੂੰ ਪੂਰਵ ਇਤਿਹਾਸ ਕਿਹਾ ਜਾਂਦਾ ਹੈ। ਹਾਂਜੀ, ਨੈਕਸਟ ਦੇਖ ਲਓ, ਇਤਿਹਾਸ। ਜਿਸ ਕਾਲ ਦਾ ਸਾਡੇ ਕੋਲ ਲਿਖਤੀ ਵੇਰਵਾ ਹੈ, ਉਸ ਨੂੰ ਇਤਿਹਾਸ ਕਿਹਾ ਜਾਂਦਾ ਹੈ। ਹਾਂਜੀ, ਪੂਰਵ ਇਤਿਹਾਸ ਤਾਂ ਉਹ ਹੋ ਗਿਆ ਜਿਹੜਾ ਆਪਣੇ ਕੋਲੇ ਰਿਟਨ 'ਚ ਨਹੀਂ ਹੈਗਾ, ਪਰ ਜਿਹੜਾ ਆਪਣੇ ਕੋਲੇ ਰਿਟਨ 'ਚ ਹੈਗਾ ਗਾ, ਉਸ ਨੂੰ ਇਤਿਹਾਸ ਕਿਹਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਵਾਲਾ ਕੁਐਸਚਨ ਵੀ ਦੇਖ ਲੈਂਦੇ ਆਪਾਂ ਕਿਹੜਾ ਸੀਗਾ। ਨੈਕਸਟ ਹੈਗਾ ਨੰਬਰ 3 ਤੇ, ਇਤਿਹਾਸ ਦੇ ਪੁਰਾਤੱਤਵ ਸਰੋਤਾਂ ਤੋਂ ਕੀ ਭਾਵ ਹੈ? ਹਾਂਜੀ, ਪੁਰਾਤੱਤਵ ਸਰੋਤਾਂ ਬਾਰੇ ਪੁੱਛਿਆ ਗਿਆ ਹੈ, ਪੁਰਾਣੇ ਸਰੋਤ। ਹਾਂਜੀ, ਇਤਿਹਾਸ ਦੇ ਪੁਰਾਤੱਤਵ ਸਰੋਤਾਂ ਤੋਂ ਕੀ ਭਾਵ ਹੈ? ਤਾਂ ਪੁਰਾਤੱਤਵ ਜੋ ਪੁਰਾਣੇ ਹੁੰਦੇ ਆ, ਜਿਵੇਂ ਕਿ ਪੁਰਾਤਨ ਇਮਾਰਤਾਂ, ਬਰਤਨ, ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਵਸਤੂਆਂ, ਸਿੱਕਿਆਂ ਆਦਿ ਦੇ ਇਤਿਹਾਸ ਨੂੰ ਪੁਰਾਤੱਤਵ ਸਰੋਤ ਕਿਹਾ ਜਾਂਦਾ ਹੈ, ਜੋ ਕਿ ਪੁਰਾਣੀਆਂ ਚੀਜ਼ਾਂ ਨੇ, ਪੁਰਾਣੇ ਸਿੱਕੇ, ਪੁਰਾਣੇ ਬਰਤਨ, ਪੁਰਾਣੀਆਂ ਕੋਈ ਵੀ ਚੀਜ਼ਾਂ, ਪੁਰਾਣੀਆਂ ਇਮਾਰਤਾਂ। ਠੀਕ ਹੈ ਜੀ। ਤਾਂ ਇਹ ਸਾਰੇ ਕੀ ਆ? ਪੁਰਾਤੱਤਵ ਸਰੋਤ ਕਹਾਉਂਦੇ ਹਨ। ਤਾਂ ਇਸ ਦੇ ਨਾਲ ਨੈਕਸਟ ਚੱਲਦੇ ਹਾਂ। ਨੈਕਸਟ ਹੈਗਾ ਨੰਬਰ 5 ਤੇ, ਸਾਰੇ ਪ੍ਰਸ਼ਨ ਹੱਲ ਕਰੋ, ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। ਹਾਂਜੀ, ਨੰਬਰ ਇਹ ਆਪਣਾ ਨਾਗਰਿਕ ਸ਼ਾਸਤਰ ਦਾ ਜੋ ਕਿ ਪੋਰਸ਼ਨ ਹੈਗਾ, ਇਹਦੇ ਵਿੱਚ ਤੁਹਾਨੂੰ 5 ਮਾਰਕਸ ਦਿੱਤੇ ਜਾਣਗੇ। ਹਰੇਕ ਕੁਐਸਚਨ ਦਾ 1 ਮਾਰਕ ਤੁਹਾਨੂੰ ਦਿੱਤਾ ਜਾਵੇਗਾ। ਤਾਂ ਸਮਾਜ ਦੀ ਮੁੱਢਲੀ ਇਕਾਈ ਕਿਹੜੀ ਹੈ? ਤਾਂ ਨੰਬਰ 1 ਤੇ ਪਰਿਵਾਰ, ਨੰਬਰ 2 ਤੇ ਸ਼ਹਿਰ, ਨੰਬਰ 3 ਤੇ ਦੋਸਤ, ਨੰਬਰ 4 ਤੇ ਸਮੁਦਾਇ। ਤਾਂ ਹਾਂਜੀ, ਸਮਾਜ ਦੀ ਜੋ ਮੁੱਢਲੀ ਇਕਾਈ ਹੈਗੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪਰਿਵਾਰ ਹੁੰਦੀ ਹੈ। ਪਰਿਵਾਰ ਤੋਂ ਕੀ ਹੈ? ਸਮਾਜ ਬਣਦਾ ਗਾ, ਅੱਗੇ ਦੀ ਅੱਗੇ ਜੋ ਕਿ ਸੁਸਾਇਟੀ ਬਣਦੀ ਹੈ। ਸਾਰਾ ਮਤਲਬ ਕਿ ਪਰਿਵਾਰ ਤੋਂ ਹੀ ਸਟਾਰਟ ਹੁੰਦਾ ਹੈ। ਇਸ ਲਈ ਸਮਾਜ ਦੀ ਜੋ ਮੁੱਢਲੀ ਇਕਾਈ ਹੈਗੀ, ਉਹ ਪਰਿਵਾਰ ਆ। ਨੈਕਸਟ ਹੈਗਾ ਨੰਬਰ 2 ਤੇ, ਬੱਚੇ ਦਾ ਮੁੱਢਲਾ ਅਤੇ ਪਹਿਲਾ ਸਮਾਜ ਕਿਹੜਾ ਹੈ? ਨੰਬਰ 1 ਤੇ ਪਰਿਵਾਰ, ਨੰਬਰ 2 ਤੇ ਦੇਸ਼, ਨੰਬਰ 3 ਤੇ ਸ਼ਹਿਰ ਤੇ ਨੰਬਰ 4 ਤੇ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਬੱਚੇ ਦਾ ਮੁੱਢਲਾ ਅਤੇ ਪਹਿਲਾ ਸਮਾਜ ਹੈ ਪਰਿਵਾਰ। ਪਰਿਵਾਰ ਤੋਂ ਹੀ ਬੱਚੇ ਦੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਪਰਿਵਾਰ ਤੋਂ ਹੀ ਉਹ ਆਪਣਾ ਜੋ ਵੀ ਹੈ ਸਿੱਖਦਾ ਗਾ। ਠੀਕ ਹੈ ਜੀ। ਤਾਂ ਉਸ ਦਾ ਜੋ ਪਹਿਲਾ ਮੁੱਢਲਾ ਸਮਾਜ ਹੈਗਾ, ਪਰਿਵਾਰ ਹੀ ਹੁੰਦਾ ਕਿਸੇ ਵੀ ਬੱਚੇ ਦਾ। ਨੈਕਸਟ ਹੈਗਾ ਆਪਣਾ ਨੰਬਰ 6 ਤੇ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਇੱਕ ਪ੍ਰਸ਼ਨ ਦਾ ਉੱਤਰ 50-60 ਸ਼ਬਦਾਂ ਵਿੱਚ ਦਿਓ। ਪ੍ਰਸ਼ਨ ਦੇ 3 ਅੰਕ ਹਨ। ਹਾਂਜੀ, ਇੱਕ ਪ੍ਰਸ਼ਨ ਤੁਸੀਂ ਅਟੈਂਪਟ ਕਰਨਾ, ਇਹਦੇ ਵਿੱਚੋਂ ਕੋਈ ਵੀ ਜੋ ਵੀ ਤੁਹਾਨੂੰ ਆਉਂਦਾ ਹੋਵੇ, ਤਾਂ ਉਹਦੇ ਤੁਹਾਨੂੰ ਕੀ ਇੱਕ ਪ੍ਰਸ਼ਨ ਦੇ 3 ਅੰਕ ਦਿੱਤੇ ਜਾਣਗੇ। ਇੱਕ ਪ੍ਰਸ਼ਨ ਜਿਹੜਾ 3 ਮਾਰਕਸ ਦਾ ਹੋਵੇਗਾ। ਨੰਬਰ 1 ਤੇ ਆ, ਪ੍ਰਾਚੀਨ ਸਮਾਜ ਵਿੱਚ ਮਨੁੱਖੀ ਜੀਵਨ ਕਿਹੋ ਜਿਹਾ ਸੀਗਾ? ਤਾਂ ਦੇਖ ਲੈਂਦੇ ਆਪਾਂ ਤੇ ਇਹ ਵੀ ਆਪਾਂ ਡਿਸਕਸ ਕਰਾਂਗੇ। ਕੁਦਰਤੀ ਵਾਤਾਵਰਨ ਤੇ ਸੰਖੇਪ ਨੋਟ ਲਿਖੋ। ਠੀਕ ਹੈ ਜੀ।
ਹਾਂਜੀ, प्रारंभिक मनुष्य गुफाओं या साधारण झोपड़ियों में रहते थे और शिकारी और संग्रहकर्ता थे। वह पक्षी और जंगली जानवरों के शिकार के लिए बुनियादी पत्थर और हड्डी के औजारों के साथ साथ कच्चे पत्थर की कुल्हाड़ियों का इस्तेमाल करते थे। ਠੀਕ ਹੈ ਜੀ। ਤਾਂ ਜਿਹੜੇ ਮਨੁੱਖ ਸੀਗੇ, ਜੋ ਕਿ ਪ੍ਰਾਚੀਨ ਮਨੁੱਖ ਸੀਗਾ, ਉਹ ਕੀ ਆ, ਝੋਪੜੀਆਂ ਜਾਂ ਗੁਫਾਵਾਂ ਦੇ ਵਿੱਚ ਰਹਿੰਦਾ ਸੀਗਾ ਅਤੇ ਜੋ ਪਸ਼ੂ ਪੰਛੀ ਸੀਗੇ, ਜੰਗਲੀ ਜਾਨਵਰਾਂ ਅਤੇ ਉਹਨਾਂ ਦੇ ਨਾਲ ਹੀ ਰਹਿੰਦਾ ਸੀ, ਮਤਲਬ ਕਿ ਉਹਨਾਂ ਦਾ ਸ਼ਿਕਾਰ ਕਰਦਾ ਸੀਗਾ, ਜੋ ਕਿ ਹੱਡੀਆਂ ਵਗੈਰਾ ਸੀਗਾ ਜਾਂ ਪੱਥਰ ਵਗੈਰਾ ਦੇ ਹਥਿਆਰ ਬਣਾ ਕੇ। ਠੀਕ ਹੈ ਜੀ। ਨੈਕਸਟ ਚੱਲਦੇ ਆਂਗੇ, ਨੈਕਸਟ ਵਾਲਾ ਕੁਐਸਚਨ ਜੀ। ਆਪਣਾ ਨੈਕਸਟ ਕੁਐਸਚਨ ਹੈਗਾ, ਕੁਦਰਤੀ ਵਾਤਾਵਰਨ ਤੇ ਸੰਖੇਪ ਨੋਟ ਲਿਖੋ। ਹਾਂਜੀ, ਕੁਦਰਤੀ ਵਾਤਾਵਰਨ ਤੋਂ ਭਾਵ ਮਨੁੱਖ ਅਤੇ ਦੂਸਰੇ ਜੀਵਾਂ ਦੇ ਆਲੇ ਦੁਆਲੇ ਤੇ ਉਸ ਵਾਤਾਵਰਨ ਤੋਂ ਹੈ ਜੋ ਕੁਦਰਤ ਨੇ ਪੈਦਾ ਕੀਤਾ ਹੈ। ਸ਼ੁਰੂ ਵਿੱਚ ਮਨੁੱਖ ਪੂਰਨ ਰੂਪ ਵਿੱਚ ਕੁਦਰਤੀ ਸਾਧਨਾਂ 'ਤੇ ਨਿਰਭਰ ਕਰਦਾ ਸੀ। ਉਹ ਗੁਫਾਵਾਂ ਵਿੱਚ ਰਹਿੰਦਾ ਸੀ ਅਤੇ ਸ਼ਿਕਾਰ ਕਰਕੇ ਆਪਣਾ ਪੇਟ ਭਰਦਾ ਸੀ। ਅੱਗ, ਤਾਂਬਾ, ਕਾਂਸਾ ਅਤੇ ਲੋਹਾ ਆਦਿ ਕੁਦਰਤੀ ਸਾਧਨਾਂ ਦੀ ਖੋਜ ਨੇ ਉਸਦੇ ਜੀਵਨ ਨੂੰ ਗਤੀ ਦਿੱਤੀ। ਠੀਕ ਹੈ ਜੀ। ਤਾਂ ਇਹ ਸੀਗਾ ਜੋ ਆਪਣਾ ਨੈਕਸਟ ਵਾਲਾ ਕੁਐਸਚਨ ਸੀਗਾ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਦੇ ਨਾਲ stay blessed, keep smiling and keep growing. Thank you.